ਕਦੋਂ ਆ ਜਾਵੇ? ਹੁਣ ਕਹਿੰਦਾ ਇਹਦੇ ਤਿੰਨ ਘੰਟਿਆਂ ਤੱਕ ਆਉਣਾ ਮੈਂ।
ਕੀ ਕਰੀ ਜਾਂਦਾ ਪੁੱਤ?
ਕੌਣ ਨਹੀਂ, ਮੈਂ ਤਾਂ ਹੋ ਠੀਕ ਆ।
ਹਾਂ ਹਾਂ, ਬਸ ਠੀਕ ਹੈ, ਜਿਹੜਾ ਟਾਈਮ ਲੰਘੀ ਜਾਂਦਾ।
ਹੂੰ।
ਮੈਂ ਤਾਂ ਤੇਰੇ ਨਾਲ ਗੱਲ ਕਰਨੀ ਸੀ।
ਮੈਂ ਤਾਂ ਮੈਤਰੀ ਆਉਂਦਾ ਵਾ, ਮੈਂ ਕਿਹਾ ਆਪਾਂ ਉਹ ਅੰਦਰ ਕਰਿਆ ਕਰਾਂਗੇ ਹੁਣ, ਮਾੜੀ ਖੁਰਨੀ ਜੀ ਲੋਡ ਕਰਾ ਲਈਏ, ਤਾਂ ਕਰਕੇ ਹੀ।
ਹਾਂ। ਅੱਛਾ। ਹਾਂ।
ਹੋਰ ਤੂੰ ਦੱਸ, ਤੂੰ ਕਿੱਧਰ ਕਿਵੇਂ ਆਈ?
ਬੇ ਮੈਂ ਤਾਂ ਆਈ ਸੀਗੀ, ਬੇਬੇ ਹੁਣ ਬਹੁਤ ਬੋਲੀ ਜਾਂਦੀ ਹੈ, ਬਹੂ ਨੂੰ ਟੋਕਾ ਟਾਕੀ ਕਰੀ ਜਾਂਦੀ ਆ।
ਭਾਬੀ ਨਾਲ ਕੀ ਗੱਲ ਹੋ ਗਈ?
ਉਹ ਜੇ ਸੁੰਬਰਦੀ ਹੈ ਤਾਂ ਕਹਿੰਦੀ ਹੈ ਚੱਜ ਨਾਲ ਸੁੰਬਰ, ਤੇਰੇ ਪੇਕਿਆਂ ਨੇ ਨੀ ਮਾਂ ਨੇ ਨਹੀਂ ਸਿਖਾਇਆ ਕੁਛ।
ਹੂੰ।
ਹੈਂ, ਤੇ ਸਿਰ ਤੇ ਚੁੰਨੀ ਲੈ ਲਾ। ਹੁਣ ਅੱਜ ਕੱਲ੍ਹ ਦੀਆਂ ਕਿਹੜੀਆਂ ਚੁੰਨੀਆਂ ਲੈਂਦੀਆਂ ਨੇ ਸਿਰ ਤੇ, ਤਾਂ ਸਾਡੇ ਵਰਗੀਆਂ ਹੀ ਸੀਗੀਆਂ। ਹੂੰ।
ਮੰਮੀ, ਤੈਨੂੰ ਪਤਾ ਤਾਂ ਹੈਗਾ ਦਾਦੀ ਦਾ, ਇਹਨੇ ਕਿੱਥੇ।
ਫਿਰ ਫਿਰ ਦਾਦੀ ਦਾ ਸੁਭਾਅ ਦਾ ਮੈਨੂੰ ਪਤਾ ਗਾ ਪੁੱਤ।
ਹੂੰ।
ਮੈਂ ਸਾਰੀ ਉਮਰ ਦਾਦੀ ਦੀਆਂ ਗੱਲਾਂ ਸਹਿ ਸਹਿ ਕੇ, ਦਬ ਦਬ ਕੇ ਕੱਢ ਲਈ ਹੈ ਨਾ, ਇਹ ਤੈਨੂੰ ਵੀ ਪਤਾ ਗਾ।
ਇਹ ਤਾਂ ਗੱਲ ਹੈਗੀ ਆ, ਉਹ ਅੱਜ ਕੱਲ੍ਹ ਦੀਆਂ ਨਾ।
ਹੈਂ, ਮੈਂ ਵੀ ਉਹਦੀ ਗੱਲ ਸਮਝਦੀ ਹਾਂ ਚੱਲ, ਪਰ ਹੁਣ ਆਪਣੇ ਤੀਜੀ ਪੀੜ੍ਹੀ ਚੱਲ ਗਈ ਪੁੱਤ, ਨਵੀਆਂ ਪੜ੍ਹੀਆਂ ਲਿਖੀਆਂ ਕੁੜੀਆਂ ਹੁਣ ਇਹ ਸਭ ਕੁਝ ਬਰਦਾਸ਼ਤ ਨਹੀਂ ਕਰਦੀਆਂ ਹੈਗੀਆਂ।
ਹੂੰ। ਇਹ ਤਾਂ ਗੱਲ ਹੈਗੀ ਆ, ਉਹ ਤਾਂ ਬੀਬੀ ਨੂੰ ਵੀ ਚਾਹੀਦਾ ਹਨਾ ਹੁਣ ਮਾੜਾ ਮੋਟਾ ਹਨਾ ਸੁਭਾਅ ਚ।
ਉਹਨੂੰ ਵੀ ਮਾੜਾ ਮੋਟਾ ਚਾਹੀਦਾ, ਜ਼ਮਾਨੇ ਦੇ ਨਾਲ ਹਰੇਕ ਇਨਸਾਨ ਨੂੰ ਬਦਲਣਾ ਚਾਹੀਦਾ ਹੁੰਦਾ ਹੈ ਨਾ। ਹੁਣ ਇਹ ਥੋੜ੍ਹੀ ਹੈਗਾ ਵੀ ਹੁਣ ਪੁਰਾਣੀਆਂ ਸੱਸਾਂ ਦਾ ਰੋਲ ਸਾਰੀ ਚੌਥੀ ਪੀੜ੍ਹੀ 'ਚ ਵੀ, ਤੀਜੀ 'ਚ ਵੀ ਲੈ ਜਾਓ। ਇਹ ਐਂ ਨਹੀਂ ਕਰਨਾ ਚਾਹੀਦਾ ਬੀਬੀ ਨੂੰ ਵੀ।
ਚੱਲ ਤੂੰ ਐਂ ਕਰਿਆ ਕਰ, ਤੂੰ ਭਾਬੀ ਨੂੰ ਨਾ ਸਮਝਾਇਆ ਕਰ ਥੋੜ੍ਹਾ।
ਭਾਬੀ ਨੂੰ ਮੈਂ ਬਹੁਤ ਸਮਝਾਉਂਦੀ ਹਾਂ ਪੁੱਤ, ਪਰ ਭਾਬੀ ਕਹਿੰਦੀ ਵੀ ਮਾਂ ਤੈਂ ਦਬ ਕੇ ਲੰਘਾ ਲਈ ਉਮਰ, ਵੀ ਮੈਂ ਦਬ ਕੇ ਉਮਰ ਨਹੀਂ ਲੰਘਾ ਸਕਦੀ ਹੈਗੀ।
ਉਹ ਤੈਨੂੰ ਪਤਾ ਹੀ ਆ ਮਾਂ, ਥੋੜ੍ਹਾ ਇਹਨਾਂ ਪੁਰਾਣੇ ਖਿਆਲਾਂ ਦੇ ਕਰਕੇ ਉਦੋਂ ਸਮਾਂ ਹੋਰ ਹੁੰਦਾ ਹੈਗਾ।
ਫਿਰ ਹੁਣ ਬੇਬੇ ਨੂੰ ਵੀ ਸੋਚ ਬਦਲਣੀ ਚਾਹੀਦੀ। ਹੁਣ ਬੇਬੇ ਨਾਲ ਮੈਂ ਗੱਲ ਕਰਕੇ ਦੇਖੀ ਆਪਾਂ ਦੋਨੇ ਜਾਣੇ।
ਨਹੀਂ, ਮੇਰੀ ਗੱਲ ਸੁਣ ਲੈ ਮੰਮੀ, ਮੈਂ ਤਾਂ ਨਹੀਂ ਗੱਲ ਕਰ ਸਕਦਾ, ਤੈਨੂੰ ਪਤਾ ਮੈਂ ਤਾਂ ਸਵੇਰੇ ਬੋਲਦੀ ਹਟੀ ਆ। ਸਾਰੇ ਮੇਰੇ ਨਾਲ ਕੁੱਤ ਕਲੇਸ਼ ਥੋੜ੍ਹਾ ਕੀਤਾ ਉਹਨੇ ਸਾਰੇ। ਅਖੇ ਝੋਨੇ ਦੇ ਪੈਸੇ ਫੜ ਲਿਆਊ, ਤੁਸੀਂ ਫਜ਼ੂਲ ਖਰਚੇ ਕਰਦੇ ਆ, ਉਹ ਉੱਠਦਾ ਨਹੀਂ ਗਾ, ਉਹ ਜਾਂਦਾ ਨਹੀਂ, ਉਹ ਕਰਦਾ ਨਹੀਂ, ਸੌ ਸੌ ਗੱਲਾਂ ਬੋਲਦੀ ਆ।
ਫਿਰ ਹੁਣ ਕਿਵੇਂ ਕਰੀਏ?
ਇਹ ਤਾਂ ਹੁਣ ਦੇਖ ਲੈ, ਇਹ ਤਾਂ ਬੱਬੂ ਨੂੰ ਕਹਿਣਾ ਪੈਣਾ ਵਾ, ਆਪੇ ਬੱਬੂ ਗੱਲ ਕਰੂਗਾ ਵੀ ਆ ਵੀ ਤੂੰ ਨਾ ਬੋਲਿਆ ਕਰ ਭਾਬੀ ਨੂੰ ਐਂ।
ਹੁਣ ਸਾਰੇ ਜਣੇ ਇਹ ਕਹਿ ਦਿੰਦੇ ਨੇ ਵੀ ਘਰ 'ਚ ਸਿਆਣੀ ਆ, ਵੀ ਉਹਦੇ ਮੂਹਰੇ ਹਰੇਕ ਬੰਦਾ ਬੋਲਣ ਤੋਂ ਚੱਲਦਾ, ਕਿਉਂ ਅੱਜ ਤੱਕ ਆਪਣੇ ਕੋਈ ਮੂਹਰੇ ਬੋਲਿਆ ਨਹੀਂ ਗਾ।
ਹੂੰ। ਉਹ ਵੱਡੀ ਆ ਸਾਰੇ।
ਸਾਰੇ ਜਾਣੇ ਉਹਦਾ ਸਤਿਕਾਰ ਕਰਦੇ ਆ, ਅੱਜ ਵੀ ਕਰਦੇ ਆ, ਹਨਾ। ਪਰ ਹੁਣ ਹੁਣ ਕਿਵੇਂ, ਉਹ ਬੱਬੂ ਨੇ ਤਾਂ ਗੱਲ ਕਰਨੀ ਨਹੀਂ, ਮੈਨੂੰ ਲੱਗਦਾ ਵੀ ਮੈਨੂੰ ਹੀ ਗੱਲ ਕਰਨੀ ਪਊਗੀ ਇਹ।
ਤਾਂ ਦੇਖ ਲਾ, ਕਿਉਂਕਿ ਮੈਂ ਤਾਂ ਬੋਲ ਨਹੀਂ ਸਕਦਾ ਉਹਦੇ ਮੂਹਰੇ, ਨਾ ਹੀ ਉਹ ਮੈਨੂੰ ਬੋਲਣ ਦਿੰਦੀ ਆ।
ਹਾਂ।
ਹੋਰ ਕੀ ਆ, ਬੜੀ ਗੱਲ ਆ, ਮੈਂ ਕੋਈ ਨਾ ਬੱਬੂ ਨੂੰ ਆਏ ਨੂੰ ਕਹਿ ਦੂੰਗਾ ਵੀ ਬੱਬੂ ਤੂੰ ਆਪੇ ਗੱਲ ਕਰ ਲਾ, ਕਿਉਂਕਿ ਹੁਣ ਬੱਬੂ ਵਿਆਹਿਆ ਵਰਿਆ, ਥੋੜ੍ਹਾ ਫਰਕ ਪੈ ਜਾਂਦਾ ਹਨਾ।
ਸਹੀ ਗੱਲ ਆ, ਹਾਂ।
ਹੁਣ ਮੈਨੂੰ ਤਾਂ ਉਹ ਕਹਿੰਦੀ ਤੂੰ ਤਾਂ ਐਂ ਤੁਰਿਆ ਫਿਰਦਾ ਵਾ, ਕੋਈ ਕੰਮ ਨਹੀਂ ਕਰਦਾ ਗਾ, ਕਦੇ ਕਹਿੰਦੀ ਕੁਛ ਕਦੇ ਕੁਛ, ਸੌ ਗੱਲ ਗੱਲਾਂ ਬੋਲਦੀ ਆ।
ਆਪਾਂ ਪੁੱਤ ਉਹਦੀਆਂ ਗੱਲਾਂ ਸਹਿੰਦੇ ਆਏ ਹਾਂ, ਆਪਾਂ ਨੂੰ ਉਹ ਕਹੀ ਜਾਂਦੀ ਆ। ਇਹ ਨਹੀਂ ਪੁੱਤ, ਮੈਨੂੰ ਨਹੀਂ ਲੱਗਦਾ ਵੀ ਇਹ ਸਹੂਗੀ ਉਹਦੀ ਗੱਲ ਕੁਛ ਕੋਈ ਵੀ।
ਚੱਲ ਕੋਈ ਨਾ ਬੱਬੂ।
ਵਾਧੀ ਵਾਧੀ ਉਮਰ ਦੇ ਨਾਲ ਉਹਦਾ ਵੀ ਸ- ਜਿਹੜਾ ਦਿਮਾਗ ਆ ਨਾ ਬੱਚਿਆਂ ਵਾਲਾ ਹੋ ਜਾਂਦਾ। ਆਪਾਂ ਉਹਦੀ ਮਜਬੂਰੀ ਵੀ ਸਮਝਦੇ ਹਾਂ, ਪਰ ਬੇਬੇ ਨੂੰ ਵੀ ਹੈਂਕੜ ਛੱਡਣੀ ਚਾਹੀਦੀ ਆ।
ਥੋੜ੍ਹੇ ਬਦਲਣਾ ਚਾਹੀਦਾ ਗਾ।
ਚੱਲ ਕੋਈ ਨਾ, ਮੇਰੀ ਗੱਲ ਸੁਣ, ਬੱਬੂ ਨੇ ਆ ਜਾਣਾ ਘੰਟੇ ਖੰਡ ਤੱਕ, ਤੇ ਫਿਰ ਆਪਾਂ ਕੋਈ ਨਾ ਬਹਿ ਕੇ ਬੱਬੂ ਨੂੰ ਮੈਂ ਕਹਿੰਦਾ ਗੱਲ ਕਰ ਲੂਗਾ ਆਪੇ ਉਹ।
ਚੱਲ ਠੀਕ ਹੈ ਪੁੱਤ।
ਹਾਂ ਤੇ ਚੱਲ ਕੋਈ ਨਾ, ਮੈਂ ਕਿਹਾ ਪਤਾ ਨਹੀਂ ਕੀ ਟੈਨਸ਼ਨ ਪਾਤੀ ਤੂੰ, ਹੋਰ ਹੀ ਨਵੀਂ ਗੱਲ ਕੱਢ ਮਾਰਦੇ ਆ ਤੁਸੀਂ ਤਾਂ।
ਹਾਂ, ਫਿਰ ਮੇਰੇ ਵੀ ਪੁੱਤ ਟੈਨਸ਼ਨ ਪੈਂਦੀ ਹੈ ਜਦੋਂ ਘਰ ਖਰਾਬ ਹੁੰਦਾ। ਹੁਣ ਕੱਲ੍ਹ ਨੂੰ ਅਗਲੀ ਮੇਰੇ ਮੂਹਰੇ ਬੋਲਣ ਲੱਗ ਜੂਗੀ।
ਤੇ ਮੈਨੂੰ ਹੁਣ
ਮੈਂ ਤਾਂ ਅੱਜ ਤੱਕ ਆਪਦੀ ਸੱਸ ਮੂਹਰੇ ਬੋਲੀ ਨਹੀਂ ਹੈਗੀ, ਜੇ ਉਹ ਬੋਲੂਗੀ ਕਿੱਡੀ ਬੇਇੱਜ਼ਤੀ ਆ।
ਚੱਲ ਕੋਈ ਨਾ, ਫਿਰ ਕਰਦੇ ਆ ਗੱਲ, ਤੇ ਮੈਨੂੰ ਆ ਕਰ ਲੈਂਦੇ ਕੰਮ, ਤੇ ਚਾਹ ਬਣਾ ਦਿਓ, ਦੋ ਮਿਸਤਰੀ ਆ ਨਾਲੇ ਪਲਾਸਟਰ ਜਿਹਾ ਕਰ ਦਾਂਗੇ ਮੂਹਰੇ, ਸਿਆਲ ਆਉਂਦਾ ਵਾ, ਪਹੂ ਅੰਦਰ ਕਰਿਆ ਕਰਾਂਗੇ।
ਹਾਂ। ਚੱਲ ਠ- ਠੀਕ ਹੈ ਪੁੱਤ।
ਤੇ ਮੈਨੂੰ ਤੇ ਪਾਣੀ ਪੂਣੀ ਪਾਉਣਾ ਉਹਨਾਂ ਦਾ।
ਬਸ ਠੀਕ ਹੈ।
ਚਾਰਾ ਬੰਦੇ ਦੀ ਚਾਹ ਬਣਾ ਦਿਓ।